ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਬਾਈ ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆ ਬਾਈ ਆਪਣੀ ਬਾਜੀ, ਤੇ ਬਾਜੀ ਹੈਗੀ ਆਪਣੀ ਐਂਟਰੀ ਵਾਲੀ। ਤੇ ਇੱਧਰ ਕਰ ਲਈ ਆਪਾਂ ਗੱਡੀ ਸਟਾਰਟ, ਤੇ ਨਾਲ ਬੈਠਾ ਆਪਣੇ ਆਕਾਸ਼। ਤੇ ਕਬੂਤਰ ਪਾਲਿਆ ਬਾਈ, ਦੇਖੋ ਆਪਾਂ ਪਿੰਜਰੇ ਦੇ ਵਿੱਚ ਲਵੇਟ ਕੇ ਪਰਨੇ ਦੇ ਵਿੱਚ ਤੇ ਪਾਲਿਆ ਕਬੂਤਰ। ਤੇ ਹੁਣ ਚੱਲਦੇ ਹਾਂ ਆਪਾਂ ਬਾਜੀ ਤੇ ਬਾਈ। ਤੇ ਬਾਜੀ ਤੇ ਅੱਜ ਮਿੱਤਰੋ ਪੂਰੇ ਹੀ ਪੰਜਾਬ ਦੀ ਕਰੀਮ ਦੂਰੋਂ ਨੇੜੋਂ ਸਭ ਪਹੁੰਚਣਗੇ। ਤੇ ਚੱਲਦੇ ਹਾਂ। ਲੋ ਫਿਰ, ਲੋ ਵੀ ਆਪਾਂ ਪਹੁੰਚ ਗਏ ਅਮਨ ਦੇ ਕੋਲੇ। ਤੇ ਬਈ ਆਪਣਾ ਅਮਨ ਆਉਂਦਾ ਬਾਈ, ਦੇਖੋ ਸਾਹਮਣੇ ਤੁਰਿਆ। ਤੇ ਇੱਧਰ ਦੇਖੋ ਬਾਈ, ਦਿਨ ਵੀ ਖੁੱਲ ਗਿਆ, ਚੜ ਗਿਆ। ਤੇ ਆ ਆ ਗਿਆ ਬਾਈ ਆਪਣਾ ਅਮਨ। ਤੇ ਬਿਠਾ ਕੇ ਅਮਨ ਨੂੰ ਪਾਉਣੇ ਆ ਆਪਾਂ ਮਿੱਤਰੋ ਅੱਗੇ ਚਾਲੇ। ਲਓ ਬਈ, ਅਮਨ ਤੋਂ ਬਾਅਦ ਆਪਾਂ ਸਿੱਧਾ ਪਹੁੰਚ ਗਏ ਮਾਹੀ ਦੇ ਕੋਲੇ। ਤੇ ਮਾਹੀ ਆ ਕੇ ਗੱਡੀ ਦੇ ਇੱਧਰਲੇ ਪਾਸੇ ਬਾਈ, ਖੋਲ ਕੇ ਟਾਕੀ ਤੇ ਬਹਿ ਗਿਆ ਵਿੱਚ। ਤੇ ਕਰੋ ਆਪਣੇ ਮਾਹੀ ਨਾਲ ਮੁਲਾਕਾਤ, ਤੇ ਕਰਕੇ ਆਪਣੇ ਭਰਾ ਨੂੰ ਗੁੱਡ ਮਾਰਨਿੰਗ ਵਿਸ਼, ਤੇ ਆਪਾਂ ਚੱਲ ਪਏ ਅੱਗੇ। ਲਓ ਵੀ, ਉਹ ਤੋਂ ਬਾਅਦ ਆਪਾਂ ਸਿੱਧਾ ਪਹੁੰਚ ਗਏ ਬਾਜੀ ਵਾਲੇ ਪਿੰਡ। ਤੇ ਕਬੂਤਰ ਕੱਢ ਕੇ ਆਪਣਾ ਪਿੰਜਰੇ ਦੇ ਵਿੱਚੋਂ ਬਾਈ ਕਰਾਉਣੇ ਆ ਕਬੂਤਰ ਦਾ ਰੰਗ ਚੈੱਕ ਆਪਣੇ ਦਾ। ਤੇ ਇੱਧਰ ਬਾਈ ਨੇ ਫੜ ਲਿਆ ਕਬੂਤਰ ਤੇ ਕਰੀ ਜਾਂਦਾ ਆਪਣੇ ਕਬੂਤਰ ਦਾ ਰੰਗ ਬਾਈ ਚੈੱਕ। ਤੇ ਉਧਰ ਬਾਈ ਦੂਜਾ ਮੁੰਡਾ ਕਾਪੀ ਵਾਲਾ ਆਪਣੇ ਕਬੂਤਰ ਦਾ ਰੰਗ ਨਾਲ ਦੀ ਨਾਲ ਲਿਖੀ ਜਾਂਦਾ। ਤੇ ਲਿਖ ਕੇ ਰੰਗ ਬਾਈ ਕਬੂਤਰ ਫੜਾਤਾ ਸਾਨੂੰ ਵਾਪਸ। ਤੇ ਲੈ ਕੇ ਅਸੀਂ ਕਬੂਤਰ ਨੂੰ ਚੱਲਦੇ ਹਾਂ ਅੱਗੇ ਤੇ ਕਰਦੇ ਹਾਂ ਆਪਣੇ ਕਬੂਤਰ ਦੀ ਅੱਗੇ ਸੈਟਿੰਗ। ਲਓ ਬਈ, ਉਹ ਤੋਂ ਬਾਅਦ ਆਪਾਂ ਆਪਣੇ ਕਬੂਤਰ ਨੂੰ ਲੈ ਕੇ ਆ ਗਏ ਇੱਧਰ ਖੁੱਲੀ ਜਗ੍ਹਾ 'ਚ, ਤੇ ਖੋਲ ਕੇ ਪਾਣੀ ਦਾ ਢੱਕਣ ਤੇ ਭਰ ਕੇ ਪਾਣੀ ਦੀ ਨਲਕੀ ਤੇ ਫੜਾਤੀ ਆਕਾਸ਼ ਨੂੰ। ਤੇ ਆਪਾਂ ਦੇਖਿਆ ਪਾਣੀ ਦਾ ਟੈਂਪਰੇਚਰ ਵੀ ਜ਼ਿਆਦਾ ਠੰਡਾ ਤਾਂ ਨਹੀਂ, ਤੇ ਪੂੰਝ ਕੇ ਪਰਨੇ ਨਾਲ ਹੱਥ ਬਾਈ, ਤੇ ਆਪਾਂ ਖੋਲ੍ਹ ਲਿਆ ਪਿੰਜਰੇ ਦਾ ਗੇਟ ਤੇ ਚੱਕ ਲਿਆ ਕਬੂਤਰ। ਤੇ ਕਬੂਤਰ ਨੂੰ ਕੱਢ ਕੇ ਬਾਹਰ ਬਾਈ, ਤੇ ਹੁਣ ਧੋਵਾਂਗੇ ਆਪਾਂ ਕਬੂਤਰ ਦੇ ਪੈਰ ਸਭ ਤੋਂ ਪਹਿਲਾਂ ਬਾਈ। ਤੇ ਧੋ ਕੇ ਪੈਰ ਚੰਗੀ ਤਰ੍ਹਾਂ ਕਰਕੇ ਬਾਈ ਆਪਾਂ ਕਬੂਤਰ ਨੂੰ ਸ਼ੁੱਧ। ਤੇ ਆਹ ਦੇਖੋ ਬਾਈ, ਆਪਾਂ ਧੋਈ ਜਾਂਦੇ ਹਾਂ ਕਬੂਤਰ ਦੇ ਪੈਰ, ਤੇ ਆਕਾਸ਼ ਪਾਈ ਜਾਂਦਾ ਨਲਕੀ ਦੇ ਨਾਲ ਹੌਲੀ ਹੌਲੀ ਪਾਣੀ। ਤੇ ਮੈਂ ਤਾਰੀ ਜਾਂਦਾ ਕਬੂਤਰ ਦੇ ਪੈਰਾਂ ਤੋਂ ਬਿੱਠਾਂ, ਤਾਂ ਕਿ ਕੋਈ ਬਿੱਠ ਬੁੱਠ ਲੱਗੀ ਨਾ ਰਹਿ ਜੇ ਬਾਈ। ਆਹ ਲਓ, ਕਰਕੇ ਕਬੂਤਰ ਨੂੰ ਸਾਫ਼, ਤੇ ਉਹ ਤੋਂ ਬਾਅਦ ਪੂੰਝਿਆ ਆਪਾਂ ਪਰਨੇ ਦੇ ਨਾਲ ਬਾਈ। ਚੰਗੀ ਤਰ੍ਹਾਂ ਪੈਰ ਸੁਕਾ ਤੇ ਕਬੂਤਰ ਦੇ, ਤੇ ਚੰਗੀ ਤਰ੍ਹਾਂ ਪੈਰ ਸਾਫ਼ ਹੋ ਗਏ। ਉਹ ਤੋਂ ਬਾਅਦ ਬਾਈ ਸੁਕਾ ਕੇ ਪੈਰ ਤੇ ਆਪਾਂ ਦੇਖਿਆ ਕਬੂਤਰ ਦੇ ਪੋਟੇ ਦਾ ਪਾਣੀ, ਪਾਣੀ ਸੀਗਾ ਮਿੱਤਰੋ ਖੜਕਦਾ। ਤੇ ਆਪਾਂ ਸੋਚਿਆ ਵੀ ਕਬੂਤਰ ਦਾ ਪਾਣੀ ਪਲਟਾ ਕੇ ਕਰਦੇ ਹਾਂ ਸਾਫ਼। ਤੇ ਆਹ ਲਓ ਬਾਈ, ਪਾਣੀ ਹੋ ਰਿਹਾ ਸੀ ਵੀ ਬਹੁਤ ਜ਼ਿਆਦਾ ਗਰਮ, ਕਿਉਂਕਿ ਸਵੇਰ ਦਾ ਦਿੱਤਾ ਹੋਇਆ ਸੀ ਪਾਣੀ ਬਈ। ਤੇ ਪਲਟਾ ਕੇ ਪਾਣੀ ਚੰਗੀ ਤਰ੍ਹਾਂ ਕਬੂਤਰ ਹੋ ਗਿਆ ਆਪਣਾ ਸਾਫ਼। ਤੇ ਕਬੂਤਰ ਨੂੰ ਛੱਡਾਂਗੇ ਆਪਾਂ ਇੱਕ ਦੋ ਮਿੰਟ ਪਿੰਜਰੇ ਦੇ ਵਿੱਚ ਬਾਈ।
ਤੇ ਉੱਧਰ ਕਬੂਤਰ ਛੱਡਤਾ ਤੇ ਇੱਧਰ ਆਪਾਂ ਪਰਨੇ ਦੇ ਨਾਲ ਕਰ ਲਏ ਹੱਥ ਸਾਫ਼ ਤੇ ਪਰਨਾ ਫੜਾਤਾ ਆਕਾਸ਼ ਨੂੰ। ਤੇ ਉਹ ਤੋਂ ਬਾਅਦ ਕੀਤੀ ਆਪਾਂ ਪਾਣੀ ਵਾਲੀ ਨਲਕੀ ਸਾਫ਼ ਬਈ, ਉਹ ਕੰਧ 'ਤੇ ਪਈ ਸੀ, ਮੈਂ ਕਿਹਾ ਇੱਕ ਵਾਰ ਸਾਫ਼ ਕਰ ਲੈਂਦੇ ਹਾਂ। ਤੇ ਉਹ ਤੋਂ ਬਾਅਦ ਆਪਾਂ ਭਰ ਲਈ ਪਾਣੀ ਦੀ ਨਲਕੀ ਬਾਈ ਇੱਧਰੋਂ, ਤੇ ਪਾਣੀ ਦੀ ਨਲਕੀ ਭਰ ਕੇ ਬਾਈ ਆਪਾਂ ਕੱਢੀ ਬਾਈ ਉਤਲੀ ਹਵਾ ਜੀ ਨਲਕੀ ਦੀ। ਤੇ ਉਹ ਤੋਂ ਬਾਅਦ ਪਾਣੀ ਦੀ ਨਲਕੀ ਜ਼ਿਆਦਾ ਭਰੀ ਗਈ ਸੀ ਤੇ ਥੋੜ੍ਹਾ ਪਾਣੀ ਆਪਾਂ ਬੋਤਲ ਦੇ ਵਿੱਚ ਵਾਪਸ ਪਾਤਾ ਤੇ ਕੱਢ ਕੇ ਹਵਾ ਦੁਬਾਰ ਤੋਂ ਬਾਈ ਤੇ ਨਲਕੀ ਫੜਾਤੀ ਆਕਾਸ਼ ਨੂੰ। ਤੇ ਆਪਾਂ ਪੂੰਝੇ ਪਰਨੇ ਦੇ ਨਾਲ ਹੱਥ ਤੇ ਕੱਢ ਕੇ ਹੁਣ ਕਬੂਤਰ ਨੂੰ ਲਾਉਣੇ ਆਪਾਂ ਪਹਿਲੀ ਨਲਕੀ ਬਾਈ ਪਾਣੀ ਦੀ। ਆਕਾਸ਼ ਲਾਊਗਾ ਪਾਣੀ, ਦੇਖੋ ਬਾਈ। ਹਲੋ ਬਾਈ, ਇੱਧਰ ਲਾਤਾ ਆਕਾਸ਼ ਨੇ ਪਾਣੀ। ਤੇ ਪਾਣੀ ਆਪਾਂ ਤੁਹਾਨੂੰ ਪਤਾ ਬਾਈ ਹੌਲੀ ਹੌਲੀ ਦਿੰਦੇ ਹਾਂ, ਜਲਦਬਾਜ਼ੀ ਨਹੀਂ ਕਰਦੇ ਹੁੰਦੇ। ਤੇ ਕਈ ਬੰਦੇ ਹੁੰਦੇ ਨੇ ਬਾਈ ਭਰੀ ਨਲਕੀ ਪਾਣੀ ਦੀ ਤੇ ਮਾਰੀ ਸਿੱਧੀ ਕਬੂਤਰ ਦੇ ਪੋਟੇ ਦੇ ਅੰਦਰ, ਪਰ ਆਪਣਾ ਬਾਈ ਇੱਦਾਂ ਦਾ ਕੰਮ ਹੈ ਨਹੀਂ। ਆਪਾਂ ਸ਼ਾਂਤੀ ਨਾਲ, ਜਮਾਂ ਸ਼ਾਂਤੀ ਨਾਲ ਕਬੂਤਰ ਨੂੰ ਪਾਣੀ ਦਿੰਦੇ ਹਾਂ ਹੌਲੀ ਹੌਲੀ। ਉਹ ਤੋਂ ਬਾਅਦ ਸਾਡਾ ਕਬੂਤਰ ਲੈ ਕੇ ਪਾਣੀ ਬਾਈ ਖੇੜੇ ਜਿਹੇ ਖਾਣ ਲੱਗ ਗਿਆ। ਸਾਨੂੰ ਐਂ ਸੀ ਵੀ ਕਬੂਤਰ ਦੇ ਲੜ ਗਿਆ ਪਾਣੀ। ਦੋ ਮਿੰਟ ਅਸੀਂ ਕਬੂਤਰ ਨੂੰ ਦੇਖਿਆ ਬਾਈ ਤੇ ਕਬੂਤਰ ਦੋ ਕੁ ਮਿੰਟ ਕਰਕੇ ਹਲਚਲ ਜੀ ਹੋ ਗਿਆ ਸੈੱਟ। ਅਸੀਂ ਤਾਂ ਡਰ ਗਏ ਸੀ ਬਾਈ ਕਬੂਤਰ ਦੇ ਸਾਡੇ 'ਤੇ ਜਿਵੇਂ ਪਾਣੀ ਲੜ ਗਿਆ ਹੁੰਦਾ। ਇੰਨਾ ਪਾਣੀ ਬਾਈ ਠੰਡਾ ਵੀ ਨਹੀਂ ਹੈਗਾ, ਪਾਣੀ ਸੀਗਾ ਨੋਰਮਲ ਜਿਹਾ। ਅਤੇ ਆਪਾਂ ਭਰ ਲਈ ਦੂਜੀ ਨਲਕੀ ਬਾਈ ਇੱਧਰੋਂ ਪਾਣੀ ਦੀ, ਅਤੇ ਉਵੇਂ ਹੀ ਕੱਢ ਕੇ ਬਾਈ ਆਪਾਂ ਪਾਣੀ ਦੀ ਨਲਕੀ ਦੀ ਹਵਾ ਅਤੇ ਥੋੜ੍ਹਾ ਜਿਹਾ ਪਾਣੀ ਆਪਾਂ ਫੇਰ ਬੋਤਲ ਦੇ ਵਿੱਚ ਵਾਪਸ ਪਾਤਾ ਬਾਈ। ਅਤੇ ਦੇਖੋ ਬਾਈ, ਕੱਢ ਕੇ ਨਲਕੀ ਦੀ ਹਵਾ ਅਤੇ ਆਪਾਂ ਲਾਉਣੇ ਆ ਕਬੂਤਰ ਨੂੰ ਦੂਜੀ ਨਲਕੀ ਪਾਣੀ ਦੀ। ਅਤੇ ਆਕਾਸ਼ ਨੂੰ ਫੜਾਤੀ ਅਤੇ ਆਪਾਂ ਕਰਕੇ ਹੱਥ ਸਾਫ਼ ਚੱਕਦੇ ਹਾਂ ਬਾਈ ਆਪਣਾ ਕਬੂਤਰ। ਕਬੂਤਰ ਚੱਕ ਲਿਆ ਮਿੱਤਰੋ। ਅਤੇ ਹੁਣ ਜਮਾਂ ਸ਼ਾਂਤੀ ਨਾਲ ਆਪਾਂ ਲਾਉਣੇ ਆ ਕਬੂਤਰ ਨੂੰ ਦੂਜੀ ਨਲਕੀ ਪਾਣੀ ਦੀ। ਅਤੇ ਆਹ ਕਬੂਤਰ ਆਪਣਾ ਉਹੀ ਆ ਬਾਈ ਜਿਹੜਾ ਆਪਾਂ ਪਹਿਲਾਂ ਬਾਜੀ ਛੱਡਿਆ ਸੀ, ਦੂਸਰ 'ਚ ਹਾਰ ਗਿਆ ਸੀ ਬਾਈ ਇਹ। ਉਹਦੇ ਆਪਣੇ ਚੰਗੀ ਤਰ੍ਹਾਂ ਸਾਂਭ ਨਹੀਂ ਹੋਈ ਸੀ। ਅਤੇ ਅੱਜ ਦੇਖਦੇ ਹਾਂ ਬਈ ਇਹਨੂੰ ਮੋਟਰਸਾਈਕਲ ਵਾਲੀ ਬਾਜੀ ਛੱਡ ਕੇ ਵੀ ਕਿਵੇਂ ਉੱਡਦਾ। ਕਬੂਤਰ ਤਾਂ ਬਾਈ ਆਪਾਂ ਘਰੇ ਕੋਈ ਹੋਰ ਸਾਂਭਿਆ ਹੋਇਆ ਸੀਗਾ, ਪਰ ਬਾਈ ਉਹ ਦੋਨੇ ਕਬੂਤਰਾਂ ਦੀ ਸੈਟਿੰਗ ਨਹੀਂ ਆਈ, ਥੋੜ੍ਹੇ ਜਿਹੇ ਖਰਾਬ ਹੋ ਗਏ ਸੀ ਬਾਈ, ਸੈਟਿੰਗ ਨਹੀਂ ਸੀ ਉਹਨਾਂ ਦੀ, ਤਾਂ ਕਰਕੇ ਆਪਾਂ ਆਹ ਕਬੂਤਰ ਨੂੰ ਲੈ ਕੇ ਆਏ ਹਾਂ ਬਈ ਅੱਜ। ਅਤੇ ਦੇ ਕੇ ਪਾਣੀ ਇੱਧਰ ਰੱਖਤਾ ਆਪਾਂ ਲਿਆ ਕੇ ਪਿੰਜਰਾ, ਅਤੇ ਦੇਖਦੇ ਹਾਂ ਅੱਗੇ। ਲਓ ਵੀ ਇੱਧਰ ਲਾਗੇ ਕਬੂਤਰਾਂ ਨੂੰ ਓਲੇ, ਅਤੇ ਲਗਾਤਾਰ ਲਾਈ ਜਾਂਦੇ ਨੇ ਮੁੰਡੇ ਓਲੇ ਕਬੂਤਰਾਂ ਨੂੰ। ਦੇਖੋ ਬਈ ਚਾਰੇ ਪਾਸੇ ਰੌਣਕ ਮੇਲਾ, ਪੂਰੀ ਪੰਜਾਬ ਦੀ ਕਰੀਮ ਇੱਧਰ ਦੇਖੋ ਬਈ ਸਾਹਮਣੇ ਪਹੁੰਚੀ ਹੋਈ ਹੈ। ਅਤੇ ਸਾਰੇ ਪਾਸੇ ਬਈ ਦੇਖੋ ਕਿੰਨਾ ਇਕੱਠ ਹੈ, ਅਤੇ ਲੋਕ ਆਪਦੇ ਕਬੂਤਰਾਂ ਨੂੰ ਪਾਣੀ ਦੇ ਕੇ ਕਰੀ ਜਾਂਦੇ ਨੇ ਸੈੱਟ।
ਤੇ ਆਪਾਂ ਖੜੇ ਆ ਇੱਧਰ ਤੇ ਕੁਛ ਬੰਦੇ ਬਾਈ ਦੇਖੋ ਇੱਧਰ ਵੀ ਖੜੇ ਨੇ। ਹੁਣ ਦਿਖਾਉਣੇ ਆ ਤੁਹਾਨੂੰ ਕਬੂਤਰਾਂ ਨੂੰ ਲੱਗਦੇ ਓਲੇ। ਤੇ ਘੱਟੋ ਘੱਟ ਹੁਣ ਤੱਕ ਬਾਈ ਵੀਹ ਤੋਂ ਪੱਚੀ ਕਬੂਤਰਾਂ ਨੂੰ ਓਲੇ ਲੱਗ ਗਏ ਤੇ ਬਾਕੀ ਬੰਦੇ ਆਈ ਜਾਂਦੇ ਨੇ ਬਾਈ, ਦੇਖੋ ਮੋਹਰਾਂ ਲਵਾਈ ਜਾਂਦੇ ਨੇ ਤੇ ਲਗਾਤਾਰ ਲਾਈ ਜਾਂਦੇ ਨੇ ਕਬੂਤਰਾਂ ਨੂੰ ਓਲੇ। ਤੇ ਕੁਛ ਵੀਰ ਉਹ ਦੇਖੋ ਬਾਈ ਸਾਹਮਣੇ ਤੁਰੇ ਆਉਂਦੇ ਨੇ ਪਿੰਜਰਾ ਲੈ ਕੇ, ਉਹ ਵੀ ਲਵਾਉਣਗੇ ਮੋਹਰ ਤੇ ਲਾਉਣਗੇ ਓਲਾ ਬਾਈ। ਇੱਧਰ ਵੀ ਦੇਖੋ ਲਗਾਤਾਰ ਬਾਈ ਕਬੂਤਰ ਚੜ੍ਹੀ ਜਾਂਦੇ ਨੇ। ਤੇ ਬਾਈ ਕੁਛ ਕਬੂਤਰ ਅੱਜ ਓਲਿਆਂ ਦੇ ਵਿੱਚ ਲੋਕਾਂ ਦੇ ਡਿੱਗ ਗਏ, ਉਹ ਇੱਧਰ ਉੱਧਰ ਬੈਠੀ ਜਾਂਦੇ ਨੇ, ਕੋਈ ਕਿਸੇ ਦਰਖਤ 'ਤੇ, ਕੋਈ ਕਿਸੇ ਕੋਠੀ 'ਤੇ ਬਾਈ। ਲੋਕ ਲਾਉਂਦੇ ਨੇ ਬਾਈ ਜ਼ਿਆਦਾ ਪਾਣੀ ਤੇ ਕਬੂਤਰ ਡਿੱਗ ਜਾਂਦੇ ਨੇ। ਤੇ ਆਹ ਦੇਖੋ ਬਾਈ ਇੱਧਰ ਲੱਗੀ ਜਾਂਦੇ ਨੇ ਓਲੇ ਤੇ ਚਾਰੇ ਪਾਸੇ ਬਾਈ ਰੰਗਾ ਰੰਗ ਪ੍ਰੋਗਰਾਮ ਆ। ਇੱਕ ਬਾਈ ਹੋਰ ਆ ਗਿਆ ਤੇ ਲਵਾ ਕੇ ਕਬੂਤਰ ਨੂੰ ਮੋਹਰ ਬਾਈ ਤੇ ਹੋ ਕੇ ਸੈੱਟ ਆ ਮੁੰਡੇ ਨੇ ਮਾਰਤਾ ਆਪਦੇ ਕਬੂਤਰ ਨੂੰ ਓਲਾ ਤੇ ਕਬੂਤਰ ਚੜ੍ਹ ਗਿਆ ਬਾਈ ਦਾ ਵਧੀਆ। ਤੇ ਅੱਗੇ ਦੇਖੋ ਬਾਈ ਇੱਕ ਬੰਦਾ ਹੋਰ ਆ ਗਿਆ ਲਵਾਉਣ ਓਲਾ ਬਾਈ ਤੇ ਉਹਨੇ ਵੀ ਲਵਾ ਲਈ ਆਪਦੇ ਕਬੂਤਰ ਦੇ ਮੋਹਰ ਤੇ ਹੋ ਕੇ ਪਰਾਂ ਜੇ ਨੂੰ ਬਾਈ ਖੁੱਲ੍ਹੀ ਜਿਹੀ ਜਗ੍ਹਾ 'ਚ। ਤੇ ਦੇਖੋ ਬਾਈ ਲਾਤਾ ਮੁੰਡੇ ਨੇ ਇਹਨੇ ਵੀ ਓਲਾ। ਤੇ ਇੱਧਰ ਆ ਗਏ ਆਪਾਂ, ਆਪਾਂ ਵੀ ਕੱਢ ਲਿਆ ਕਬੂਤਰ ਨੂੰ ਪਿੰਜਰੇ ਦੇ ਵਿੱਚੋਂ ਤੇ ਲੈ ਗਏ ਸਿੱਧਾ ਆਪਾਂ ਮੋਹਰ ਵਾਲੇ ਬਾਈ ਦੇ ਕੋਲੇ। ਤੇ ਹੁਣ ਲਵਾਉਣੇ ਆਪਾਂ ਆਪਣੇ ਕਬੂਤਰ ਦੇ ਬਾਈ ਮੋਹਰ ਤੇ ਦੇਖਦੇ ਹਾਂ ਪ੍ਰਮਾਤਮਾ ਭਲੀ ਕਰੇ ਕੀ ਬਣਦਾ ਅੱਗੇ। ਤੇ ਆਹ ਲਓ ਬਾਈ ਲੱਗ ਗਈ ਆਪਣੇ ਕਬੂਤਰ ਦੇ ਮੋਹਰ ਤੇ ਮੋਹਰ ਲਵਾ ਕੇ ਆਪਾਂ ਕਬੂਤਰ ਫੜਾਤਾ ਬਾਈ ਆਕਾਸ਼ ਨੂੰ, ਆਕਾਸ਼ ਲਾਊਗਾ ਆਪਣੇ ਕਬੂਤਰ ਨੂੰ ਓਲਾ। ਤੇ ਦੇਖੋ ਬਈ ਇੱਧਰ ਆ ਗਏ ਅਸੀਂ ਵੀ ਖੁੱਲ੍ਹੀ ਜਿਹੀ ਜਗ੍ਹਾ 'ਚ ਲੈ ਕੇ ਕਬੂਤਰ ਨੂੰ ਤੇ ਆਕਾਸ਼ ਨੇ ਲਾ ਕੇ ਜੋੜੇ ਤੇ ਲੈ ਕੇ ਰੱਬ ਦਾ ਨਾਮ ਤੇ ਹੋ ਕੇ ਲੋਟ ਜਾ ਤੇ ਲਾਤਾ ਕਬੂਤਰ ਨੂੰ ਓਲਾ। ਤੇ ਬਈ ਆਪਣਾ ਕਬੂਤਰ ਜਮਾਂ ਫਿੱਟ ਚੜ੍ਹ ਗਿਆ ਬਈ। ਤੇ ਉਹ ਜਾਂਦਾ ਬਈ ਸਾਹਮਣੇ ਆਪਣਾ ਕਬੂਤਰ, ਦੇਖੋ ਉਹ ਬਈ ਓਹਲੇ ਹੋ ਗਿਆ ਕੋਠੀਆਂ ਦੇ ਉੱਧਰ। ਤੇ ਵਧੀਆ ਆਪਣਾ ਕਬੂਤਰ ਲੈ ਕੇ ਪਾਣੀ ਬਈ ਸੈੱਟ ਹੋ ਕੇ ਚੜ੍ਹ ਗਿਆ। ਤੇ ਇੱਧਰ ਬਈ ਲਗਾਤਾਰ ਓਲੇ ਲੱਗੀ ਜਾਂਦੇ ਨੇ, ਪੰਜ ਤੋਂ ਸੱਤ ਕਬੂਤਰਾਂ ਨੂੰ ਇਕੱਠੇ ਹੀ ਓਲੇ ਲੱਗ ਗਏ ਬਾਈ ਇੱਧਰ ਮੁੰਡਿਆਂ ਨੇ ਲਾਏ। ਤੇ ਬਾਕੀ ਵੀਰ ਇੱਧਰ ਬਈ ਮੋਹਰਾਂ ਵਾਲਿਆਂ ਦਾ ਕੰਮ ਚੱਲੀ ਜਾਂਦਾ, ਲਗਾਤਾਰ ਆਈ ਜਾਂਦੇ ਨੇ ਲੋਕ। ਤੇ ਬਈ ਦੇਖੋ ਕਿੰਨੀ ਰੌਣਕ ਆ ਪਿੰਡ ਦੇ ਵਿੱਚ। ਘੱਟੋ ਘੱਟ ਬਈ ਅੱਜ ਢਾਈ ਸੌ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਵਿੱਚ ਬੰਦਾ ਇੱਥੇ ਪਹੁੰਚਿਆ ਹੋਇਆ ਹੈ। ਤੇ ਬਈ ਪੂਰੇ ਪਿੰਡ ਦੇ ਵਿੱਚ ਕਬੂਤਰਾਂ ਹੀ ਕਬੂਤਰਾਂ ਵਾਲੇ ਫਿਰਦੇ ਨੇ, ਚਾਰੇ ਪਾਸੇ ਗੱਡੀਆਂ, ਮੋਟਰਸਾਈਕਲ, ਬਹੁਤ ਰੌਣਕ ਲੱਗੀ ਹੋਈ ਹੈ ਬਈ ਪਿੰਡ ਦੇ ਵਿੱਚ। ਬਈ ਸਾਡੇ ਅਮਨ ਨੂੰ ਘੇਰ ਲਿਆ ਮੱਖੀ ਨੇ, ਪੈਂਡੇ ਨਹੀਂ ਛੱਡੀ ਨੇ, ਬਾਹਲਾ ਪਿਆਰ ਕਰਦੀ ਹੈ ਚੰਦਰੀ। ਲੋ ਅਮਨ ਤੇ ਘੁੰਮੀ ਜਾਂਦੀ ਹੈ। ਟਰੂ ਲਵ ਹੋ ਗਿਆ ਅਮਨ ਵਾਲੇ ਨੂੰ। ਆਹ ਦੇਖੋ
ਇਹ ਵੀ ਡੂਬਣੇ ਵਾਲੀ ਹੈ ਭੈਣ ਦੀ, ਲੜ ਗਈ ਸਜ਼ਾ ਦੂਗੀ।
ਸਾਡੇ ਅਮਨ ਨਾਲ ਬਾਈ ਮੱਖੀ ਨੂੰ ਪਿਆਰ ਹੋ ਗਿਆ।
ਉਹ ਇੱਧਰ ਕਾਹਤੋਂ ਲਿਆਏ ਮੱਖੀ? ਨਾਲ ਹੀ ਫਿਰਦੀ ਆ ਦੇਖੀ।
ਸਾਡੇ ਬਲੌਗਰ ਬਾਈ ਇੱਧਰ ਰਾਤ ਸੁੱਤੇ ਨਹੀਂ ਗਏ ਕਲੱਬ ਵਾਲੀ ਬਾਜੀ ਵਾਸਤੇ,
ਪਤਾ ਕੀ ਆ, ਇਹਨੇ ਤੈਅ ਮੱਲ ਲਈ ਲਾਲ, ਤੈਅ ਮੱਲ ਲਈ ਲਾਲ ਟੀ-ਸ਼ਰਟ ਦੇ ਨਾਲ।
ਤੇ ਹੁਣ ਨੀਂਦ ਕਰੀ ਜਾਂਦੀ ਹੈ ਸਾਡੇ ਬਲੌਗਰ ਨੂੰ ਤੰਗ ਭਰਾਵੋ। ਆਹ ਪਿਆ ਸਾਡਾ ਬਲੌਗਰ ਇੱਧਰ ਸਵੇਰੇ ਸਵੇਰੇ।
ਟੀ-ਸ਼ਰਟ ਇਹ ਤੈਅ ਮੱਲ ਲਈ ਮੱਖੀ ਨੇ ਇਹਦੀ, ਲਾਲ ਟੀ-ਸ਼ਰਟ ਤੇ ਰਹਿੰਦੀ ਹੈ ਨਾਲ।
ਸਾਡੇ ਅਮਨ ਨਾਲ ਹੋ ਗਿਆ ਮੱਖੀ ਨੂੰ ਪਿਆਰ ਭਰਾਵੋ। ਆਹ ਫਿਰਦਾ ਜਿੱਧਰ ਜਾਂਦਾ ਮੱਖੀ ਨਾਲ ਹੀ ਜਾਂਦੀ ਹੈ ਚੰਦਰੀ।
ਜਿਹੜੇ ਛਤਰੀ ਦੇ ਕੱਪੜੇ ਨਹੀਂ ਲਾਉਂਦੇ ਨੇ।
ਬਾਗੀ ਟਲ ਗਈ ਵਿਚਾਰੀ ਅੰਦਰ।